ਅੱਜ ਸੈਸ਼ਨ ਦੇ ਵਿੱਚ ਕਈ ਮੁੱਦਿਆਂ ਤੇ ਗੱਲਬਾਤ ਹੋਈ, ਲੇਕਿਨ ਇੱਕ ਅਹਿਮ ਮੁੱਦਾ ਡੇਰਾਬੱਸੀ ਦੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਵੱਲੋਂ ਚੁੱਕਿਆ ਗਿਆ, ਜਿਹਦੇ ਵਿੱਚ ਡੇਰਾਬੱਸੀ ਕਿਉਂਕਿ ਸ਼ੰਭੂ ਬਾਰਡਰ ਬਿਲਕੁਲ ਬੰਦ ਹੈ, ਜਿਸ ਕਰਕੇ ਜਿੰਨਾ ਵੀ ਜਿਹੜਾ ਟ੍ਰੈਫਿਕ ਜਾਮ ਹੈ ਉਹ ਡੇਰਾਬੱਸੀ ਤੋਂ ਹੋ ਕੇ ਨਿਕਲ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਪੂਰਾ ਦਿਨ, ਜੇ ਅਸੀਂ ਗੱਲ ਕਰੀਏ ਦਿਨ ਦੇ ਸਮਾਂ ਵੀ ਤੇ ਰਾਤ ਦੇ ਸਮਾਂ ਵੀ, ਸਾਰਾ ਜਿਹੜਾ ਟ੍ਰੈਫਿਕ ਜਾਮ ਹੈ, ਪੂਰਾ ਕੰਜਸਟਡ ਜਿਹੜੇ ਰੋਡ ਹੈ ਉਹ ਦੇਖਣ ਨੂੰ ਮਿਲਦੇ ਆ। ਅਸੀਂ ਮੌਜੂਦ ਆ ਇਸ ਵੇਲੇ ਡੇਰਾਬੱਸੀ ਦੇ ਮੇਨ ਰੋਡ ਤੇ, ਜਿੱਥੇ ਕਾਫੀ ਟ੍ਰੈਫਿਕ ਜਾਮ ਹੈ ਔਰ ਟ੍ਰੈਫਿਕ ਜਾਮ ਕਰਕੇ ਸੜਕਾਂ ਜਿਹੜੀ ਹੈ ਉਹ ਵੀ ਕਾਫੀ ਡੈਮੇਜ ਹੋ ਚੁੱਕੀ ਹੈ, ਜਿਸ ਕਰਕੇ ਲੋਕਾਂ ਨੂੰ ਵੀ ਕਾਫੀ ਖੱਜਲ ਖੁਆਰੀ ਦਾ ਹੁੰਦੀ ਹੈ। ਲੇਕਿਨ ਟ੍ਰੈਫਿਕ ਜਾਮ ਦੇ ਕਰਕੇ ਵੀ ਕਾਫੀ ਚੀਜ਼ਾਂ ਦਾ ਘੰਟੋ ਜਿਹੜਾ ਵੇਟ ਕਰਨਾ ਪੈਂਦਾ ਹੈ, ਲੋਕਾਂ ਨੂੰ ਦਿੱਕਤਾਂ ਹੁੰਦੀ ਹੈ, ਜਿਸ ਕਰਕੇ ਅੱਜ ਸੈਸ਼ਨ ਦੇ ਵਿੱਚ ਹਲਕਾ ਵਿਧਾਇਕ ਵੱਲੋਂ ਇਹ ਗੱਲ ਚੁੱਕੀ ਗਈ ਕਿ ਇੱਥੇ ਦੇ ਜਿਹੜੇ ਰੋਡਸ ਤੇ ਟ੍ਰੈਫਿਕ ਜਿਹੜੀ ਕੰਜੈਸ਼ਨ ਹੈ ਉਸ ਨੂੰ ਸੁਧਾਰਨ ਵਾਸਤੇ ਕਿਸ ਤਰ੍ਹਾਂ ਦੀ ਚੀਜ਼ਾਂ ਹੋ ਸਕਦੀਆਂ। ਰੋਡ ਦੀ ਡੈਮੇਜ ਦੀ ਗੱਲ ਕੀਤੀ ਗਈ ਹੈ ਕਿ ਰੋਡਸ ਕਾਫੀ ਡੈਮੇਜ ਹੋ ਚੁੱਕੇ ਨੇ, ਕਿਉਂਕਿ ਸ਼ੰਭੂ ਬਾਰਡਰ ਦਾ ਜਿੰਨੇ ਵੀ ਜਿਹੜੇ ਟਰੱਕਸ ਨੇ, ਜਿਹੜੇ ਵੀ ਲੋਡਿੰਗ ਟਰੱਕਸ ਨੇ, ਉਹ ਸਾਰੇ ਇਸੇ ਰੂਟ ਤੋਂ ਜਾਂਦੇ ਨਜ਼ਰ ਆਉਂਦੇ ਨੇ। ਤਸਵੀਰਾਂ ਤੁਸੀਂ ਦੇਖੋ ਕਿ ਇਹ ਫਰੰਟ ਦੀ ਹੈ, ਜੇ ਆਪਾਂ ਬੈਕ ਦੀ ਵੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਮੋਸਟਲੀ ਜਿਹੜੇ ਟਰੱਕਸ ਹੈ ਉਹਨਾਂ ਦੀ ਆਵਾਜਾਈ ਇਸੇ ਸਾਈਡ ਤੋਂ ਹੈ, ਯਾਨੀ ਕਿ ਹੁਣ ਸ਼ੰਭੂ ਬਾਰਡਰ ਬੰਦ ਹੈ, ਕਿਉਂਕਿ ਜਿੰਨਾ ਵੀ ਟਰਾਂਸਪੋਰਟ ਦੇ ਲੋਡਿੰਗ ਦੇ ਜਿਹੜੇ ਟਰੱਕਸ ਨੇ ਉਹ ਉਸੇ ਪਾਸੇ ਤੋਂ ਜਾਂਦੇ ਸੀ, ਕਿਉਂਕਿ ਹੁਣ ਸ਼ੰਭੂ ਬਾਰਡਰ ਬਿਲਕੁਲ ਬੰਦ ਹੈ ਪਿਛਲੇ ਸਾਲ ਤੋਂ। ਇਸ ਕਰਕੇ ਹੁਣ ਜਿੰਨੀ ਵੀ ਜਿਹੜੇ ਟਰਾਂਸਪੋਰਟਸ ਨੇ ਉਹ ਸਾਰੇ ਅ, ਅ, ਜਿਹੜੇ ਟਰੱਕਸ ਨੇ, ਲੋਡਿੰਗ ਗੱਡੀਆਂ ਨੇ, ਉਹ ਸਾਰੇ ਇਸੀ ਰੋਡ ਤੋਂ ਹੋ ਕੇ ਜਾਂਦੇ ਨੇ, ਜਿਸ ਕਰਕੇ ਕਾਫੀ ਟ੍ਰੈਫਿਕ ਜਾਮ ਤਾਂ ਹੈ ਹੀ ਹੈ, ਲੇਕਿਨ ਜਿਹੜੀ ਗੱ- ਅ, ਜਿਹੜੇ ਰੋਡ ਹੈ ਉਹ ਵੀ ਡੈਮੇਜ ਜਿਹੜੇ ਹੈ ਉਹ ਹੋ ਰਹੇ ਹਨ। ਹਾਲਾਂਕਿ ਅੰਦਰ ਜਿਹੜੇ ਪਿੰਡਾਂ ਪਿੰਡਾਂ ਤੋਂ ਵੀ ਲੋਕ ਨਿਕਲਦੇ ਨੇ, ਉੱਥੇ ਦੀ ਵੀ ਰੋਡਸ ਦਾ ਜਿਹੜਾ ਹਾਲ ਹੈ ਉਹ ਕਾਫੀ ਬੁਰਾ ਹੈ। ਤੇ ਤਸਵੀਰਾਂ ਕੋਸ਼ਿਸ਼ ਕਰ ਰਹੇ ਅਸੀਂ ਦਿਖਾਉਣ ਦੀ ਕਿ ਕਿਸ ਤਰ੍ਹਾਂ ਟ੍ਰੈਫਿਕ ਜਾਮ ਦੀ ਸਿਚੁਏਸ਼ਨ ਸਵੇਰ ਤੋਂ ਲੈ ਕੇ ਰਾਤ ਤੱਕ ਇੱਥੇ ਦੇਖਣ ਨੂੰ ਮਿਲਦੀ ਹੈ। ਅਸੀਂ ਸਟਾਰਟ ਕਰੀਏ, ਜਿੱਦਾਂ ਹੀ ਅਸੀਂ ਅੰਬਾਲਾ ਕ੍ਰਾਸ ਕਰਦੇ ਹਾਂ, ਲਾਲੜੂ, ਲੈਲੀ, ਡੇਰਾਬੱਸੀ, ਜ਼ੀਰਕਪੁਰ, ਇੱਥੇ ਕਾਫੀ ਟ੍ਰੈਫਿਕ ਜਿਹੜਾ ਜਾਮ ਹੈ ਉਹ ਦੇਖਣ ਨੂੰ ਮਿਲਦਾ ਹੈ। ਔਰ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਲੰਬਾ ਲੰਬਾ ਜਿਹੜਾ ਜਾਮ ਹੈ ਔਰ ਜ਼ਿਆਦਾਤਰ ਜਿਹੜੇ ਟਰੱਕਸ ਨੇ, ਜੋ ਵੱਡੀ ਗੱਡੀਆਂ ਨੇ, ਟਰਾਂਸਪੋਰਟ ਜਿਹੜੇ ਲੋਡਿੰਗ ਵਾਲੇ ਜਿਹੜੇ ਵੱਡੇ ਟਰੱਕਸ ਨੇ, ਉਹਨਾਂ ਦੇ ਕਰਕੇ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਰੋਡਸ ਡੈਮੇਜ ਹੈ। ਹਾਲਾਂਕਿ ਜਲਦੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਰੋਡਸ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਸਕਦਾ ਹੈ, ਹਜੇ ਲਗਾਤਾਰ ਚੱਲ ਰਿਹਾ ਹੈ, ਲੇਕਿਨ ਲੋਕਾਂ ਨੂੰ ਖੱਜਲ ਖੁਆਰੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਜਿਸ ਕਰਕੇ ਅੱਜ ਹਲਕਾ ਵਿਧਾਇਕ ਵੱਲੋਂ ਇਹ ਮੁੱਦਾ ਵੀ ਸੈਸ਼ਨ 'ਚ ਚੱਕਿਆ ਗਿਆ ਸੀਗਾ ਕਿ ਇਹਦੇ ਤੇ ਧਿਆਨ ਦਿੱਤਾ ਜਾਵੇ। ਡੇਰਾਬੱਸੀ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, News eighteen Punjab. ਅੱਜ ਸੈਸ਼ਨ ਦੇ ਵਿੱਚ ਕਈ ਮੁੱਦਿਆਂ ਤੇ ਗੱਲਬਾਤ ਹੋਈ, ਲੇਕਿਨ ਇੱਕ ਅਹਿਮ ਮੁੱਦਾ ਡੇਰਾਬੱਸੀ ਦੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਵੱਲੋਂ ਚੁੱਕਿਆ ਗਿਆ, ਜਿਹਦੇ ਵਿੱਚ ਡੇਰਾਬੱਸੀ ਕਿਉਂਕਿ ਸ਼ੰਭੂ ਬਾਰਡਰ ਬਿਲਕੁਲ ਬੰਦ ਹੈ, ਜਿਸ ਕਰਕੇ ਜਿੰਨਾ ਵੀ ਜਿਹੜਾ ਟ੍ਰੈਫਿਕ ਜਾਮ ਹੈ ਉਹ ਡੇਰਾਬੱਸੀ ਤੋਂ ਹੋ ਕੇ ਨਿਕਲ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਪੂਰਾ ਦਿਨ, ਜੇ ਅਸੀਂ ਗੱਲ ਕਰੀਏ ਦਿਨ ਦੇ ਸਮਾਂ ਵੀ ਤੇ ਰਾਤ ਦੇ ਸਮਾਂ ਵੀ, ਸਾਰਾ ਜਿਹੜਾ ਟ੍ਰੈਫਿਕ ਜਾਮ ਹੈ, ਪੂਰਾ ਕੰਜਸਟਡ ਜਿਹੜੇ ਰੋਡ ਹੈ ਉਹ ਦੇਖਣ ਨੂੰ ਮਿਲਦੇ ਆ। ਅਸੀਂ ਮੌਜੂਦ ਆ ਇਸ ਵੇਲੇ ਡੇਰਾਬੱਸੀ ਦੇ ਮੇਨ ਰੋਡ ਤੇ, ਜਿੱਥੇ ਕਾਫੀ ਟ੍ਰੈਫਿਕ ਜਾਮ ਹੈ ਔਰ ਟ੍ਰੈਫਿਕ ਜਾਮ ਕਰਕੇ ਸੜਕਾਂ ਜਿਹੜੀ ਹੈ ਉਹ ਵੀ ਕਾਫੀ ਡੈਮੇਜ ਹੋ ਚੁੱਕੀ ਹੈ, ਜਿਸ ਕਰਕੇ ਲੋਕਾਂ ਨੂੰ ਵੀ ਕਾਫੀ ਖੱਜਲ ਖੁਆਰੀ ਦਾ ਹੁੰਦੀ ਹੈ। ਲੇਕਿਨ ਟ੍ਰੈਫਿਕ ਜਾਮ ਦੇ ਕਰਕੇ ਵੀ ਕਾਫੀ ਚੀਜ਼ਾਂ ਦਾ ਘੰਟੋ ਜਿਹੜਾ ਵੇਟ ਕਰਨਾ ਪੈਂਦਾ ਹੈ, ਲੋਕਾਂ ਨੂੰ ਦਿੱਕਤਾਂ ਹੁੰਦੀ ਹੈ, ਜਿਸ ਕਰਕੇ ਅੱਜ ਸੈਸ਼ਨ ਦੇ ਵਿੱਚ ਹਲਕਾ ਵਿਧਾਇਕ ਵੱਲੋਂ ਇਹ ਗੱਲ ਚੁੱਕੀ ਗਈ ਕਿ ਇੱਥੇ ਦੇ ਜਿਹੜੇ ਰੋਡਸ ਤੇ ਟ੍ਰੈਫਿਕ ਜਿਹੜੀ ਕੰਜੈਸ਼ਨ ਹੈ ਉਸ ਨੂੰ ਸੁਧਾਰਨ ਵਾਸਤੇ ਕਿਸ ਤਰ੍ਹਾਂ ਦੀ ਚੀਜ਼ਾਂ ਹੋ ਸਕਦੀਆਂ। ਰੋਡ ਦੀ ਡੈਮੇਜ ਦੀ ਗੱਲ ਕੀਤੀ ਗਈ ਹੈ ਕਿ ਰੋਡਸ ਕਾਫੀ ਡੈਮੇਜ ਹੋ ਚੁੱਕੇ ਨੇ, ਕਿਉਂਕਿ ਸ਼ੰਭੂ ਬਾਰਡਰ ਦਾ ਜਿੰਨੇ ਵੀ ਜਿਹੜੇ ਟਰੱਕਸ ਨੇ, ਜਿਹੜੇ ਵੀ ਲੋਡਿੰਗ ਟਰੱਕਸ ਨੇ, ਉਹ ਸਾਰੇ ਇਸੇ ਰੂਟ ਤੋਂ ਜਾਂਦੇ ਨਜ਼ਰ ਆਉਂਦੇ ਨੇ। ਤਸਵੀਰਾਂ ਤੁਸੀਂ ਦੇਖੋ ਕਿ ਇਹ ਫਰੰਟ ਦੀ ਹੈ, ਜੇ ਆਪਾਂ ਬੈਕ ਦੀ ਵੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਮੋਸਟਲੀ ਜਿਹੜੇ ਟਰੱਕਸ ਹੈ ਉਹਨਾਂ ਦੀ ਆਵਾਜਾਈ ਇਸੇ ਸਾਈਡ ਤੋਂ ਹੈ, ਯਾਨੀ ਕਿ ਹੁਣ ਸ਼ੰਭੂ ਬਾਰਡਰ ਬੰਦ ਹੈ, ਕਿਉਂਕਿ ਜਿੰਨਾ ਵੀ ਟਰਾਂਸਪੋਰਟ ਦੇ ਲੋਡਿੰਗ ਦੇ ਜਿਹੜੇ ਟਰੱਕਸ ਹੈ ਉਹ ਉਸੇ ਪਾਸੇ ਤੋਂ ਜਾਂਦੇ ਸੀ, ਕਿਉਂਕਿ ਹੁਣ ਸ਼ੰਭੂ ਬਾਰਡਰ ਬਿਲਕੁਲ ਬੰਦ ਹੈ ਪਿਛਲੇ ਸਾਲ ਤੋਂ। ਇਸ ਕਰਕੇ ਹੁਣ ਜਿੰਨੀ ਵੀ ਜਿਹੜੇ ਟਰਾਂਸਪੋਰਟਸ ਨੇ ਉਹ ਸਾਰੇ ਜਿਹੜੇ ਟਰੱਕਸ ਨੇ, ਲੋਡਿੰਗ ਗੱਡੀਆਂ ਨੇ, ਉਹ ਸਾਰੇ ਇਸੀ ਰੋਡ ਤੋਂ ਹੋ ਕੇ ਜਾਂਦੇ ਨੇ, ਜਿਸ ਕਰਕੇ ਕਾਫੀ ਟ੍ਰੈਫਿਕ ਜਾਮ ਤਾਂ ਹੈ ਹੀ ਹੈ, ਲੇਕਿਨ ਜਿਹੜੀ ਜਿਹੜੇ ਰੋਡ ਹੈ ਉਹ ਵੀ ਡੈਮੇਜ ਜਿਹੜੇ ਹੈ ਉਹ ਹੋ ਰਹੇ ਹਨ। ਹਾਲਾਂਕਿ ਅੰਦਰ ਜਿਹੜੇ ਪਿੰਡਾਂ ਪਿੰਡਾਂ ਤੋਂ ਵੀ ਲੋਕ ਨਿਕਲਦੇ ਨੇ, ਉੱਥੇ ਦੀ ਵੀ ਰੋਡਸ ਦਾ ਜਿਹੜਾ ਹਾਲ ਹੈ ਉਹ ਕਾਫੀ ਬੁਰਾ ਹੈ। ਤੇ ਤਸਵੀਰਾਂ ਕੋਸ਼ਿਸ਼ ਕਰ ਰਹੇ ਅਸੀਂ ਦਿਖਾਉਣ ਦੀ ਕਿ ਕਿਸ ਤਰ੍ਹਾਂ ਟ੍ਰੈਫਿਕ ਜਾਮ ਦੀ ਸਿਚੁਏਸ਼ਨ ਸਵੇਰ ਤੋਂ ਲੈ ਕੇ ਰਾਤ ਤੱਕ ਇੱਥੇ ਦੇਖਣ ਨੂੰ ਮਿਲਦੀ ਹੈ। ਅਸੀਂ ਸਟਾਰਟ ਕਰੀਏ, ਜਿੱਦਾਂ ਹੀ ਅਸੀਂ ਅੰਬਾਲਾ ਕ੍ਰਾਸ ਕਰਦੇ ਹਾਂ, ਲਾਲੜੂ, ਲੈਲੀ, ਡੇਰਾਬੱਸੀ, ਜ਼ੀਰਕਪੁਰ, ਇੱਥੇ ਕਾਫੀ ਟ੍ਰੈਫਿਕ ਜਿਹੜਾ ਜਾਮ ਹੈ ਉਹ ਦੇਖਣ ਨੂੰ ਮਿਲਦਾ, ਔਰ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਲੰਬਾ ਲੰਬਾ ਜਿਹੜਾ ਜਾਮ ਹੈ, ਔਰ ਜ਼ਿਆਦਾਤਰ ਜਿਹੜੇ ਟਰੱਕਸ ਨੇ, ਜੋ ਵੱਡੀ ਗੱਡੀਆਂ ਨੇ, ਟਰਾਂਸਪੋਰਟ ਜਿਹੜੇ ਲੋਡਿੰਗ ਵਾਲੇ ਜਿਹੜੇ ਵੱਡੇ ਟਰੱਕਸ ਨੇ, ਉਹਨਾਂ ਦੇ ਕਰਕੇ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਰੋਡਸ ਡੈਮੇਜ ਹੈ, ਹਾਲਾਂਕਿ ਜਲਦੀ ਦੇ ਵਿੱਚ ਦੱਸਿਆ ਜਾ ਰਿਹਾ ਰੋਡਸ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਸਕਦਾ ਹੈ, ਹਜੇ ਲਗਾਤਾਰ ਚੱਲ ਰਿਹਾ ਹੈ, ਲੇਕਿਨ ਲੋਕਾਂ ਨੂੰ ਖੱਜਲ ਖੁਆਰੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਜਿਸ ਕਰਕੇ ਅੱਜ ਹਲਕਾ ਵਿਧਾਇਕ ਵੱਲੋਂ ਇਹ ਮੁੱਦਾ ਵੀ ਸੈਸ਼ਨ 'ਚ ਚੱਕਿਆ ਗਿਆ ਸੀਗਾ ਕਿ ਇਹਦੇ ਤੇ ਧਿਆਨ ਦਿੱਤਾ ਜਾਵੇ। ਡੇਰਾਬੱਸੀ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, News18 Punjab.